ਭਾਈ ਗੁਰਜੀਕਾ ਖਾਲਸਾ ਭਾਈ ਗੁਰਜੀਕੀ ਫਤਿਹ ਅੱਜ ਗੱਲ ਕਰਦਿਆਂ ਮਠਿੰਡਾ ਲੋਕ ਸਭਾ ਹਲਕਾ ਛੇੜਦੀ ਜਿੱਥੇ ਮੁਕਾਬਲੇ ਵਿੱਚ ਕੇਵਲ ਦੋ ਉਮੀਦਵਾਰ ਨੇ ਨੰਬਰ 1 ਹੈਗੇ ਆ ਜੀਤਮਿੰਦਰ ਸਿੰਘ ਸਿੱਧੂ ਤੇ ਨੰਬਰ 2 ਨੇ ਗੁਰਮੀਤ ਸਿੰਘ ਖੁੱਡੀਆਂ ਕੈਬਨਟ ਮੰਤਰੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਦੇ ਤੇ ਬੀਬਾ ਹਰਸਿਮਰਤ कौर ਬਾਦਲ ਤੀਜੇ ਨੰਬਰ ਤੇ ਜਾਨੀ ਕਿ ਦੌੜ ਚੋਂ ਬੀਬਾ ਹਰ ਸਿਮਰਤ कौर ਬਾਦਲ ਬਾਹਰ ਹੈ ਮੈਂ ਜਿਹੜੀ ਗੱਲਬਾਤ ਕਰਨੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਸੁਣਨੇ ਬਹੁਤ ਲੰਬਾ ਚੌੜਾ ਨਹੀਂ ਬੋਲਣਾ ਬਸ ਟੂ ਦੀ ਪੁਆਇੰਟ ਗੱਲ ਕਰਨੀ ਹੈ ਕਾਲੀਆਂ ਨੇ ਤੇ ਜਾਂ ਲੱਖੇ ਵਰਗਿਆਂ ਨੇ ਹੋਰ ਜਿਹੜੇ ਇਧਰ ਉਧਰ ਫਿਰਦੇ ਨੇ ਗਾਲਾਂ ਗੂਣਾਂ ਕੱਢਣੀਆਂ ਨੇ ਕੱਢ ਲਿਆ ਕਰੋ ਰਾਜਾ ਰਾਜੀ ਕਰ ਲਿਓ ਅਬਦਾ ਪਰ ਅਸੀਂ ਨਹੀਂ ਪ੍ਰਵਾਪਰੂ ਕਰਦੇ ਮੈਂ ਗੱਲ ਕਿ ਕਰਨੀ ਹੈ ਮੈਂ ਜਿੰਨੇ ਵੀ ਵਿਧਾਨ ਸਭਾ ਹਲਕੇ ਘੁੰਮੇ ਨੇ ਜਨਨ ਕਿ ਗਰਾਊਂਡ ਲੈਵਲ ਤੇ ਜਾ ਕੇ ਰਿਪੋਰਟ ਦੇਖੀ ਹੈ ਨੌ ਵਿਧਾਨ ਸਭਾ ਹਲਕੇ ਨੇ ਹਰੇਕ ਲੋਕ ਸਭਾ ਹਲਕੇ ਦੇ ਵਿੱਚ ਤੇ ਜਦੋਂ ਤੁਸੀਂ ਪਿੰਡਾਂ ਦੀ ਗੱਲ ਕਰਦੇ ਹੋ ਖਾਸ ਕਰਕੇ ਉਥੇ ਬੀਬਾ ਹਰ ਸਿਮਰਤ ਕੌਰ ਬਾਦਲ ਨੰਨੀ ਸ਼ਾਂ ਜਿਹੜੀ ਕੇਸਰੀ ਚੁੰਨੀ ਲੈ ਕੇ ਇਸ ਵਕਤ ਬੜਾ ਸੈਂਪਲ ਜਾਂ ਬਣ ਕੇ ਜਾ ਰਹੀ ਹੈ ਪਿੰਡਾਂ ਦੇ ਵਿੱਚ ਤੇ ਇਹਦਾ ਕਾਰਨ ਹੈ ਕਿ ਗਰੀਬਾਂ ਦੇ ਵਿੱਚ ਮਜ਼ਦੂਰਾਂ ਦੇ ਵਿੱਚ ਜਾਣਾ ਤੇ ਉਹ ਬੋਟ ਲਾਉਣ ਵਾਸਤੇ ਗਰੀਬੀ ਦਾਵਾ ਜ਼ਰੂਰੀ ਹੁੰਦਾ ਤੇ ਉਦੋਂ ਤਾਂ ਬੀਬੀ ਕੋਲੇ 24 ਕਿਲੋ ਸੋਨਾ ਹੈ ਬੀਬਾ ਹਰਸਿਮਰਤ ਕੌਰ ਬਾਦਲ ਕੋਲੇ ਤੇ ਸੂਟ ਵੀ ਘੱਟੋ ਘੱਟ 2.5 ਲੱਖ ਦਾ ਪਾਇਆ ਹੁੰਦਾ ਇਹਦੇ ਕੋਲੇ 2 ਕਰੋੜ ਦੀ ਗੱਡੀ ਹੁੰਦੀ ਹੈ ਇਹ ਤਾਂ ਗੱਡੀ ਤਾਂ ਹੁਣ ਵੀ ਹੁੰਦੀ ਹੈ ਪਰ ਮੈਂ ਇਹਨਾਂ ਦੀਆਂ ਕੋਈ ਦੋ ਚਾਰ ਗੱਲਾਂ ਕਰਨੀਆਂ ਨੇ ਤੇ ਹੁਣ ਫੇਰ ਬੀਬਾ ਹਰਸਿਮਰਤ ਕੌਰ ਬਾਦਲ ਪਿੰਡਾਂ ਵਿੱਚ ਕੰਨੀ ਫਿਰਦੀ ਹੈ ਕਿ ਇੱਕ ਮੌਕਾ ਹੋਰ ਦਿਓ ਇੱਕ ਮੌਕਾ ਪਤਾ ਕਿਉਂ ਮੰਗਦੀ ਹੈ ਪਹਿਲੀ ਗੱਲ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਇਹ ਇੱਕ ਮੌਕਾ ਤਾਂ ਮੰਗਦੇ ਆ ਕਿ ਪੰਜਾਬ ਨੂੰ ਦੁਬਾਰਾ ਫੇਰ ਲੁੱਟੀਏ 170000 ਕਰੋੜ ਦੀ ਪ੍ਰਾਪਰਟੀ ਹੈ ਬਾਦਲ ਪਰਿਵਾਰ ਕੋਲੇ ਜਿਹੜਾ ਪੰਜਾਬ ਨੂੰ ਲੁੱਟ ਕੇ ਬਣਾਈ ਹੈ ਕੋਈ ਸ਼ੱਕ ਹੈ ਤੇ ਅਧਿਕ ਪੈਸੇ ਇਹਨਾਂ ਕੋਲੇ ਉਹ ਨੇ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਲੁੱਟਿਆ ਇਹਨਾਂ ਨੇ ਦੋਨੋਂ ਹੱਥੀ ਦੇ ਹੁਣ ਬੀਬੀ ਪਤਾ ਕਿਉਂ ਮੌਕਾ ਮੰਗਦੀ ਆ ਦੁਬਾਰੇ ਹੁਣ ਇਹਨੂੰ ਪਤਾ ਹੈ ਵੀ ਜਿਹੜਾ ਮੇਰਾ ਭਰਾ ਬਿਕਰਮ ਸਿੰਘ ਮਜੀਠੀਆ ਤੇ ਵੀ ਉਹਦਾ ਕੰਮ ਠੰਡਾ ਹੈ ਮੰਤਰੀ-ਮੰਤਰੀ ਬਣਿਆ ਨਹੀਂ ਹਾਰ ਗਿਆ ਵੀ ਜੇ ਮੈਂ ਜਿੱਤ ਕੀ ਸ਼ਾਇਦ ਜਿਹੜਾ ਧੰਦਾ ਪਹਿਲਾਂ ਕਰਦਾ ਸੀ ਚਿੱਟੇ ਦਾ ਦੁਬਾਰਾ ਫੇਰ ਸ਼ੁਰੂ ਕਰਾਂ ਜਾਨੀ ਕਿ ਇੱਕ ਮੌਕਾ ਮੰਗਣ ਤੋਂ ਬਾਅਦ ਚਿੱਟਾ ਦੁਬਾਰਾ ਵੇਚਣਾ ਇਹਨਾਂ ਨੇ ਜਿਹੜਾ ਪੰਜਾਬ ਉਜਾੜਾ ਹੈ ਨਾ ਚਿੱਟਾ ਚਿੱਟੇ ਦੇ ਨਾਲ ਹਜ਼ਾਰਾਂ ਨੌਜਵਾਨ ਦੀ ਮੌਤ ਹੋ ਗਈ ਹਜ਼ਾਰਾਂ ਘਰ ਉਜਾੜਤਾ ਇਹਨਾਂ ਨੇ ਹਜ਼ਾਰਾਂ ਨੌਜਵਾਨ ਜੇਲਾਂ ਵਿੱਚ ਬੈਠਾ ਹੈ ਜਣ ਕੇ ਇੱਕ ਮੋਕਾ ਬੀਬਾ ਹਰ ਸਿਮਰਤ ਕੌਰ ਤਾਂ ਮੰਗਦੀ ਹੈ ਕਿ ਦੁਬਾਰਾ ਚਿੱਟਾ ਵੇਚਣਾ ਸ਼ੁਰੂ ਕਰੀਏ ਤੇ ਇਹ ਮੈਂ ਤਾਂ ਬਿੰਦਗੀ ਕਿ ਦੂਜੀ ਗੱਲ ਜਦੋਂ ਸ਼੍ਰੋਮਣੀ ਕਮੇਟੀ ਦੀ ਗੱਲ ਕਰੋਗੇ ਜੇ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਨੂੰ ਪੰਥ ਦੇ ਨਾਲ 1% ਵੀ ਦਰਦ ਹੁੰਦਾ ਪੰਜਾਬ ਦੇ ਨਾਲ ਜੇ ਮੜਾ ਮੋਟਾ ਦਰਦ ਰੱਖਦੇ ਹੁੰਦੇ ਤਾਂ ਅੱਜ ਸਾਡੇ ਪੰਜਾਬ ਦੇ ਆ ਹਾਲਾਤ ਨਹੀਂ ਹੋਣੇ ਸੀ ਜੇ ਚਾਹੁੰਦੇ ਸ਼੍ਰਮਣੀ ਕਮੇਟੀ ਦੇ ਬਜਟ ਦੇ ਨਾਲ ਪੰਜਾਬ ਦੇ ਵਿੱਚ ਹਜ਼ਾਰਾਂ ਸਕੂਲ ਖੋਲ੍ਹ ਸਕਦੇ ਸੀ ਤੇ ਹਜ਼ਾਰਾਂ ਹਸਪੀਟਲ ਖੋਲੇ ਜਾ ਸਕਦੇ ਸੀ ਪਰ ਇਹਨਾਂ ਅਕਾਲੇ ਅਕਲੋ ਖਾਲੀਆਂ ਨੇ ਜਣ ਕੇ ਜਿੰਨਾ ਵੀ ਸ਼੍ਰਮਣੀ ਕਮੇਟੀ ਦਾ ਬਜਟ ਹੈ 86% ਬਜਟ ਉਹਦੇ ਵਿੱਚੋਂ ਜਣ ਕੇ 80% ਕਹਿ ਲਿਏ ਸਿਆਸੀ ਤੋਂ ਭਾਵ ਹੈ ਕਿ ਸਿਆਸੀ ਕਰਨ ਕੀਤਾ ਉਹਦਾ ਆਪਣੇ ਨਿੱਜੀ ਹਿੱਤਾਂ ਲਈ ਨਿੱਜੀ ਹਿੱਤਾਂ ਲਈ ਉਹ ਪੈਸਾ ਵਰਤੇ ਹਨ ਨਹੀਂ ਤੇ ਹੁਣ ਵੋਟਾਂ ਦੇ ਵਿੱਚ ਵੀ ਜਿਹੜਾ ਪੈਸਾ ਚੱਲ ਰਿਹਾ ਹੈ ਨਾ ਇਸ ਸੁਣਨੀ ਕਮੇਟੀ ਦੇ ਪੈਸੇ ਹੀ ਵਰਤ ਰਹੇ ਨੇ ਹੁਣ ਵੀ ਇਹ ਤੇ ਦੂਜੀ ਗੱਲ ਹੁਣ ਤਾਂ ਜਿੱਥੇ ਇਕੱਠ ਹੁੰਦਾ ਲੰਗਰ ਵੀ ਗੁਰਦੁਆਰਿਆਂ ਵਿੱਚੋਂ ਜਾਂਦਾ ਇਹਨਾਂ ਦੇ ਵੋਟਾਂ ਦੇ ਇਕੱਠ ਵਿੱਚ ਇੱਕ ਗੱਲ ਹੋਰ ਕਹਿਣੀ ਹੈ ਤੇ ਮੈਨੂੰ ਇਦਾਂ ਲੱਗਦਾ ਹੈ ਜਿਹੜੇ ਇਹਨਾਂ ਦੇ ਨਾਲ ਕੈਂਪੇਨ ਵਿੱਚ ਫਿਰਦੀ ਹੈ ਨਾ ਮੰਡੀਰ ਨਸ਼ੇੜੀਏ ਚਿੱਟੇ ਵਾਲੇ ਸਾਰੇ ਉਹ ਤੇ ਜ ਹੁਣ ਵੀ ਜੇ ਕਿਤੇ ਪਲੇਸ ਚੈੱਕ ਕਰੇ ਇਹਨਾਂ ਦੇ ਗੱਡੀਆਂ ਵਿੱਚੋਂ 5-4 ਕਿਲੋ ਕਿਲੋ ਚਿੱਟਾ ਮਿਲਣਾ ਬਹੁਤ ਮਾਮੂਲੀ ਜੀ ਗੱਲ ਹੈ ਛੋਟੀ ਗੱਲ ਹੈ ਕਿਉਂਕਿ ਇਹਨਾਂ ਨਾਲ ਜਿੰਨਾ ਇਕੱਠ ਹੁੰਦਾ 5-700 ਬੰਦੇ ਨਾਲ ਹੁੰਦਾ ਗੱਡੀਆਂ ਤੇ ਘੁੰਮਣ ਵਾਲਾ ਉਹ ਸਾਰੇ ਨਸ਼ੇੜੀ ਮੰਡੀਰ ਚਿੱਟਾ ਲਾਉਣ ਵਾਲੇ ਸਾਰੇ ਤੇ ਭੁੱਖੀ ਭਾਖੀ ਤਾਂ ਇਹਨਾਂ ਨੇ ਗੱਡੀਆਂ ਵਿੱਚ ਆਮ ਹੀ ਮਿਲੂ ਤੁਹਾਨੂੰ ਫੇਮ ਆਮ ਮਿਲੂ ਜਣ ਕੇ ਨਸ਼ਾ ਪਤਾ ਖਵਾ ਕੇ ਇੱਕ ਕੰਪੇਨ ਕਰਾ ਰਹੇ ਨੇ ਤੇ ਪਰ ਜਦੋਂ ਮੈਂ ਪਿੰਡਾਂ ਦੇ ਵਿੱਚ ਜਾ ਕੇ ਆ ਜਿਹੜੀ ਮੇਰੀ ਰਿਪੋਰਟ ਹੈ ਉਹ ਇਹ ਹੈ ਕਿ ਬੀਬੀ ਹਰ ਸਿਮਰਤ ਕੌਰ ਬਾਦਲੋਂ ਤੀਜੇ ਨੰਬਰ ਤੇ ਹੈ ਤੁਹਾਨੂੰ ਮੈਂ ਬੇਨਤੀ ਤਾਂ ਕੀਤੀ ਹੈ ਬਹੁਤ ਸ਼ੋਰਜਾ ਬੋਲਿਆ ਕਿ ਇਹਨਾਂ ਨੇ ਦੁਬਾਰਾ ਫੇਰ ਚਿੱਟੇ ਦਾ ਕਾਰੋਬਾਰ ਸ਼ੁਰੂ ਕਰਨਾ ਹੈ ਇੱਕ ਮੌਕਾ ਦੇ ਦਿਓ ਜਣ ਕੇ ਬਿਕਰਮ ਸਿੰਘ ਮਜੀਠੀਆ ਚਿੱਟਾ ਵੇਚੇ ਇਹਦਾ ਮਤਲੇ ਹੈ ਤੇ ਇੱਕ ਗੱਲ ਮੈਂ ਹੋਰ ਕਹੀ ਸੀ ਜਿਹੜਾ ਆ ਵੋਟਾਂ ਖਰੀਦਣ ਵਾਸਤੇ ਪੈਸਾ ਵੰਡਦੇ ਨੇ ਨਾ ਲੋਕਾਂ ਨੂੰ ਇਹ ਖਾਸ ਕਰਕੇ ਮਜ਼ਦੂਰਾਂ ਦੇ ਘਰਾਂ 'ਬੇ ਜਾਂਦੇ ਆ ਤੇ ਜਿਹੜਾ ਵੀ ਬਕਾਊ ਮਾਲ ਆ ਉੱਥੇ ਜਾਂਦੇ ਨੇ ਤੇ ਉਹਨੂੰ ਜਿਹੜਾ ਪੈਸਾ ਦੇ ਰਹੇ ਨੇ ਨਾ ਇਹ ਵੋਟਾਂ ਖਰੀਦਣ ਵਾਸਤੇ ਉਹ ਸਾਰਾ ਪੈਸਾ ਗੁਰਦੁਆਰਿਆਂ ਦਾ ਪੈਸਾ ਸ਼ੂਮਣਿਕਵੜੇ ਲੁੱਟਿਆ ਹੋਇਆ ਪੈਸਾ ਹੈ ਇਹ ਸਚਾਈ ਹੈ ਤੇ ਮੈਂ ਪਿੰਡਾਂ ਦੇ ਵਿੱਚ ਬੀਬਾਂ ਨੂੰ ਚੈਲੰਜ ਕਰਕੇ ਆਇਆ ਇਹ ਜਿਹੜੇ ਕਾਲੀਦਲ ਵਾਲੇ ਉਹਨਾਂ ਨੇ ਵੀ ਚੈਲੰਜ ਕੀਤਾ ਵੀ ਜੇ ਲੱਤਾਂ ਪਾਰ ਚੱਲਦੀਆਂ ਨੇ ਜੇ ਇੰਨੀ ਸੱਚੇ ਹੋ ਤਾਂ ਚੌਂਕ ਵਿੱਚ ਖੜੋ ਤੇ ਤੁਹਾਡੇ ਮਜੀਠੀਆ ਦੀਆਂ ਕਰਤੂਤਾ ਤੁਹਾਡੇ ਬਾਦਲਾਂ ਦੀਆਂ ਕਰਤੂਤਾ ਜਿਹੜੀਆਂ ਤੁਸੀਂ ਲੋਕਾਂ ਨੂੰ ਬੇਕੂਬ ਬਣਾਉਣ ਬਾਅਦ ਗੱਪ ਮਾਰੇ ਨੇ ਉਹ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਦੇਵਾਂਗੇ ਜੇ ਜੇ ਹਿੰਮਤ ਹੈਗੀ ਤਾਂ ਖੜ ਕੇ ਗੱਲ ਕਰਿਓ ਤੇ ਮੈਂ ਕਈ ਪਿੰਡਾਂ ਵਿੱਚ ਗਿਆ ਉੱਥੇ ਮੈਨੂੰ ਕੁਝ ਬਜ਼ੁਰਗ ਕਹਿੰਦੇ ਕਹਿੰਦੇ ਢੰਡੀਆਂ ਦਾ ਕਹਿੰਦੇ ਇਹ ਰਾਤੋ ਰਾਤ ਦੇ ਕਹਿੰਦੇ ਲੋਕਾਂ ਤੋਂ ਦਲਵਾਈ ਜਾਂਦੇ ਨੇ ਕਹਿੰਦੇ ਓਠਿਆਂ ਦੇ ਕਹਿੰਦੇ ਡੜ ਜੜ ਕੇ ਜਾਨਕਿ ਵੋਟਾਂ ਬਟਾਂ ਨਹੀਂ ਪੈਂਦੀਆਂ ਇਹਨਾਂ ਨੂੰ ਤੇ ਜੇ ਐਤ ਕੀ ਬਿਬਹਾਰ ਸਿਮਰਤ ਕੌਰ ਬਾਦਲ ਹਾਰ ਗਈ ਹਰ ਨਾ ਕੀਆ ਹਰ ਜਾਣਾ ਇਹਨਾਂ ਨੇ ਤੇ ਬਸ ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਕਿ ਵਿਧਾਨ ਸਭਾ ਦਾ ਉਹ ਤਾਂ ਇਹਨਾਂ ਦਾ 22 ਦੇ ਵਿੱਚ ਪੈ ਗਿਆ ਸੀ 2022 ਦੇ ਵਿੱਚ ਤਿੰਨ ਸੀਟਾਂ ਆਈਆਂ ਸੀ ਤੇ ਹੁਣ ਵੀ ਇੱਕ ਵੀ ਸੀਟ ਨਹੀਂ ਮਿਲ ਰਹੀ ਇਹਨਾਂ ਨੂੰ ਹੁਣ ਲੋਕ ਸਭਾ ਦਾ ਉਹ ਹੋ ਗਿਆ ਇਹਨਾਂ ਦਾ ਪੈਣ ਵਾਲਾ ਯਾਨਕਿ ਲੋਕ ਇੰਨੇ ਹੱਕੇ ਨੇ ਜਿੰਨਾ ਬੇੜਾ ਪੰਜਾਬ ਦਾ ਅਕਾਲੀਆਂ ਨੇ ਬਹਾਇਆ ਬਾਗਲ ਪਰਿਵਾਰ ਨੇ ਬਹਾਇਆ ਇਹ ਪ੍ਰਭਾਈ ਕਰਨੀ ਬਹੁਤ ਔਖੀ ਹੈ ਤੇ ਮੈਂ ਚੈਲੰਜ ਕਰਦਾ ਬੀਬਾ ਨੂੰ ਐਦਕੀ ਲਾ ਕੇ ਦੇਖੋ ਜੋਰ ਬਾਦਲਾਂ ਦੇ ਵਿੱਚ ਚੈਲੰਜ ਕਰਦਿਆਂ ਲਾ ਕੇ ਦੇਖੋ ਜੋਰ ਐਦਕੀ ਬਠੰਡੇ ਤੋਂ ਜੇ ਨਾਜਵਾਨ ਤਾਂ ਜਬਤ ਕਰਾਈਆਂ ਤੇ ਮੈਨੂੰ ਬੂਟਾ ਸਿਨੇ ਨਾ ਕਿਹੋ ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਨ ਲੱਗਾ ਕਿਉਂਕਿ ਤੁਸੀਂ ਜਿਹੜਾ ਪੰਜਾਬ ਨੂੰ ਨਸ਼ੇੜੀ ਬਣਾਇਆ ਹੈ ਤੁਸੀਂ ਪੰਜਾਬ ਨੂੰ ਲੁੱਟਿਆ ਤੇ ਉਹ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਹਜ਼ਾਰਾਂ ਮੁੰਡਾ ਤੁਸੀਂ ਨਸ਼ੇੜੀ ਬਣਾਤਾ ਇਹੋ ਜਿਹੀਆਂ ਰਿਪੋਰਟਾਂ ਆਈਆਂ ਕਹਿੰਦੇ ਜਿਹੜੇ ਮੁੰਡੇ ਨਸ਼ਾ ਕਰਦੇ ਸੀ ਚਿੱਟਾ ਤੇ ਉਹਨਾਂ ਦੀ ਮੈਰਜ ਹੋਈ ਉਹ ਕੁੜੀਆਂ ਵਿਧਵਾ ਹੋਈਆਂ ਆਪਣੇ ਪੇਕੇ ਘਰ ਵਿੱਚ ਬੈਠੀਆਂ ਨੇ ਇੱਕ ਕਰਤੂਤ ਅਕਾਲੀਆਂ ਦੀ ਹੈ ਤੇ ਸਭ ਤੋਂ ਵੱਡਾ ਤਸਕਰ ਹੈ ਵਿਕਰਮ ਸਿੰਘ ਮਨਜੀਠੀਆ ਐਵੇਂ ਤਾਂ ਗੱਲ ਕੀਤੀ ਹੈ ਜੇ ਬਠਿੰਡੇ ਵਾਲਿਓ ਤੁਹਾਡੇ ਕੋਲੇ ਜੀਤਮਿੰਦਰ ਸਿੰਘ ਸਿੱਧੂ ਬੇਦਾਗ ਲੀਡਰ ਹੈ ਤੇ ਚਾਰ ਵਾਰੀ ਪਹਿਲਾਂ ਐਮਐਲਏ ਰਹਿ ਚੁੱਕਿਆ ਹੈ ਤੇ ਹੁਣ ਲੋਕਾਂ ਨੇ ਭਰਮਾ ਹੰਗਾਰਾ ਨੂੰ ਦਿੱਤਾ ਹੈ ਤੇ ਅਸੀਂ ਜਿਹੜੀ ਰਿੰਦੀ ਕਸਰ ਹੈ ਉਹ ਕੱਢ ਦਈਏ ਮੈਂ ਕਹਿੰਦਾ ਲੱਖ ਸਵਾ ਲੱਖ ਦੀ ਲੀਡ ਦੇ ਨਾਲ ਜੀਤਮਿੰਦਰ ਸਿੰਘ ਸਿੱਧੂ ਨੂੰ ਜਿਤਾ ਕੇ ਐਮਪੀ ਬਣਾਉਣਾ ਹੈ ਤੇ ਇਹ ਗੱਲ ਚੇਤੇ ਰੱਖ ਲੈ ਬਸ ਜਿਹੜੀ ਸਰਕਾਰ ਹੈ ਸੈਂਟਰ ਦੇ ਵਿੱਚ ਉਹ ਕਾਂਗਰਸ ਦੀ ਆ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ